ਆਹ ਓਏ, ਮੋਟਰਸਾਈਕਲ ਜੇ ਖਾਸੀ ਖੜੇ ਨੇ, ਗੇਟ ਵੀ ਖੁੱਲਾ, ਉਹੀ ਤਾਂ ਨਹੀਂ ਭਾਗੂਆ ਕੋਈ ਕਾਂਡ ਕਰਤਾ। ਹਾਂ ਦੇਖੋ, ਇਹ ਸਾਲੇ ਦਾ ਕਿਵੇਂ ਸੁੱਤਾ ਪਿਆ। ਭਾਗੂ, ਭਾਗੂ ਓਏ, ਉੱਠ ਖੜਾ।
ਹਾਂ,
ਉਹਦਾ ਟਾਈਮ ਦੇਖ ਲੈ ਕੀ ਹੋਗਾ ਇਹਦਾ ਕੋ ਪਿਆ ਤੂੰ ਹੈ। ਬਾਹਰ ਖੁੱਲੇ ਪਏ ਨਾ, ਨਾਲ ਮੋਟਰਸਾਈਕਲ ਜੇ ਕਿਹਦੇ ਖੜੇ ਨੇ ਬਾਹਰ? ਹਾਂ, ਪਤਾ ਨਹੀਂ।
ਪਤਾ ਨਹੀਂ ਯਾਰ ਕਿਹਦੇ ਖੜੇ ਹੋਣਗੇ।
ਉਹ ਕਮਲ ਕਿੱਥੇ ਆ?
ਕਮਲ ਇੱਥੇ ਹੀ ਹੋਣੀ, ਪਿਸ਼ਾਬ ਸ਼ੂ ਕਰਦੀ ਹੋਣੀ ਥੱਲੇ।
ਕਾਹਨੂੰ ਕਰਦੀ ਆ ਪਸਾਬ? ਓਟ ਇਹਦਾ ਬਾਹਰ ਦਾ ਖੁੱਲਾ ਪਿਆ। ਉਹ ਮੈਨੂੰ ਲੱਗਦਾ ਲੰਡਾ ਲਾ ਗਈ ਉਹਦਾ।
ਕਾਹਨੂੰ ਲੱਗੀ ਲੰਡਾ ਯਾਰ, ਜੇ ਲੰਡਾ ਲਾਉਣਾ ਹੁੰਦਾ ਹੈ ਕੱਲ ਮੁੜ ਕੇ ਕਦੋਂ ਆਉਂਦੀ ਮੇਰੇ ਨਾਲ ਉਰੇ?
ਫਿਰ ਹੈ ਕਿੱਥੇ ਦੱਸ? ਐਡਾ ਕਿੱਡਾ ਕੁ ਘਰ ਆ ਇਹ, ਕਿਤੇ ਨਹੀਂ ਹੈਗੀ, ਸਾਰੇ ਕਿਤੇ ਦੇਖਿਆ ਮੈਂ। ਹੋ ਤੈਨੂੰ ਮੈਂ ਕਿਹਾ ਸੀ, ਉਹ ਤੈਨੂੰ ਮੈਂ ਕਿਹਾ ਸੀ ਮੈਂ ਬਹਿ ਨਾ ਬਾਹਰ ਰਾਖੀ ਰੱਖ ਲੈਣਾ, ਗਾਲਾਂ ਲੱਗਾ ਕੱਢਣ ਉਦੋਂ ਤਾਂ ਮੈਨੂੰ ਭੇਜਤਾ ਖੇਤ ਆ। ਲੈ ਲੈ ਟੋਕੇ ਹੁਣ। ਤੂੰ ਪੱਕਾ ਪੂਰਾ ਬੈਬ ਦੀ ਬੰਦਾ, ਤੂੰ ਇੰਨਾ ਕੁਛ ਖਾਣਾ, ਤੈਂ ਕੁਛ ਕਰਿਆ ਭਾਗੂਆ, ਤੈਂ ਕੁਛ ਕਰਿਆ, ਮੰਨ ਨਾ ਮੰਨ ਹੈ। ਹੁਣ ਮਾਰਦਾ ਜੇਬਾਂ 'ਚ ਹੱਥ।
ਵੀਰੇ ਓਏ, ਮੇਰੇ ਤਾਂ ਪੈਸੇ ਵੀ ਨਹੀਂ ਹੈਗੇ ਜੇਬ 'ਚ ਓਏ, 20-25 ਹਜ਼ਾਰ ਤੀ ਰਾਤ ਉਹ ਜੇਬ 'ਚ।
ਹਾਂ, ਉਹ ਸੌ ਹਾਂ ਓਏ, ਲਾ ਗਈ ਥੋਕਾ, ਰਗੜ ਗਈ ਤੈਨੂੰ ਤਾਂ, ਫੁਰ ਹੋ ਗਈ, ਪੈਸੇ ਪੂਸੇ ਲੈ ਗਏ।
ਓਏ ਨਾ ਓਏ ਨਾ, ਇਹੋ ਜਿਹੀ ਨਹੀਂ ਹੈਗੀ ਵਿਚਾਰੀ ਉਹ ਹੈ। ਉਹ ਤਾਂ ਮੈਨੂੰ ਰਾਤ ਇੰਨਾ ਮੋਹ ਮੁਹੱਬਤ ਕਰਦੀ ਤੀ ਮੇਰੇ ਨਾਲ ਤਾਂ ਹੈ। ਮੈਨੂੰ ਕਹਿੰਦੀ ਜੀ ਆਪਣੀ ਅੱਜ ਪਹਿਲੀ ਰਾਤ ਹੈ, ਤੁਸੀਂ ਦੁੱਧ ਲੈ ਕੇ ਆਓ ਹੈ। ਫਿਰ ਭਾਈ ਅਸੀਂ ਦੋਨਾਂ ਨੇ ਦੁੱਧ ਪੀਤਾ ਕੰਜਰ ਦਾ। ਮੈਂ ਤਾਂ ਉਹਦੇ ਕਰਕੇ ਲੰਬਰਦਾਰ ਦੀ ਮੈਂਸ ਚੋ ਕੇ ਲਿਆ ਜੋੜ ਲਾ ਕੇ ਹੈ, ਮਸਾਂ ਦਿੱਤੀ ਲੰਬਰਦਾਰ ਦੀ ਮੈਂ ਨੇ ਦੁੱਧ ਮੈਨੂੰ ਤਾਂ।
ਹਾਂ, ਦੁੱਧ ਦੋਨਾਂ ਨੇ ਪੀਤਾ ਸੀ
ਹੋਰ ਕੰਜਰ ਦਾ ਦੁੱਧ ਦੋਏ ਪੀਂਦੇ ਨੇ, ਹੋਰ ਕੱਲਾ ਪੀਂਦਾ ਦੁੱਧ?
ਨਾ? ਐ ਪੀਤਾ ਸੀ, ਇੱਕ ਘੁੱਟ ਤੈਂ, ਇੱਕ ਘੁੱਟ ਉਹਨੇ।
ਨਾ ਨਾ, ਇਹ ਨਹੀਂ ਪੀਤਾ ਸੀ ਨੇ।
ਹੋਰ
ਇੱਕ ਗਲਾਸ ਭਰ ਕੇ ਦੁੱਧ ਦਾ ਮੈਂ ਪੀ ਲਿਆ ਤੀ, ਇੱਕ ਗਲਾਸ ਭਰ ਕੇ ਉਹਨੇ ਪੀ ਲਿਆ ਤੀ ਹੈ।
ਹਾਂ,
ਉਹਦੇ ਵਿੱਚ ਮਿੱਠਾ ਘੱਟ ਤੀ, ਮੈਂ ਭਾਈ ਖੰਡ ਖੁੰਡ ਚ ਥੱਲੋਂ ਤੇਰੀ ਲਿਆ ਕੇ ਇਕੱਠੀ ਕਰਕੇ ਸ਼ੱਕਰ ਸੁੱਕਰ ਜੀ ਪਾ ਕੇ ਦੇਤੀ ਸੀ ਉਹਨੂੰ।
ਬਸ ਆ ਤੇਰੇ ਖੰਡ ਦੇ ਚੱਕਰ 'ਚ ਤੇਰੀ ਖੰਡ ਰਗੜ ਗਈ ਤੈਨੂੰ। ਉਸੇ ਦੁੱਧ 'ਚ ਪਾਇਆ ਕੁਛ ਭਾਗੂਆ, ਉਸੇ ਦੁੱਧ 'ਚ। ਉਦੋਂ ਬਾਅਦ ਪਤਾ ਤੈਨੂੰ ਕੀ ਹੋਇਆ?
ਨਾ ਭਾਈ, ਮੈਂ ਤਾਂ ਫਿਰ ਐਂ ਜੀ ਲੱਗਿਆ ਵੀ ਸੁਪਨੇ ਜਿਹੇ ਹੀ ਗਏ ਮੈਨੂੰ ਤਾਂ।
ਉਹ ਤੂੰ ਲੁੱਚਾ ਓਏ, ਤੂੰ ਬਹੁਤ ਲੁੱਚਾ, ਤੂੰ ਕੁਛ ਕਰਦਾ ਹੋਣਾ ਉਹਦੇ ਨਾਲ, ਅਗਲੀ ਨੇ ਤੈਨੂੰ ਤਾਂ ਦਿੱਤਾ ਕੁਛ ਦੁੱਧ 'ਚ ਪਾ ਕੇ। ਉਹ ਤੂੰ ਮੇਰੀ ਗੱਲ ਸੁਣ ਭਾਗੂ, ਉਹ ਕਿਤੇ ਤੇਰੀ ਦਾੜੀ ਨਾ ਪਟਾ ਦੇ, ਉਧਰ ਨਾ ਵਾਗੀ ਹੋਵੇ ਉਹ ਜੱਸੇ ਕੇ, ਉਧਰ ਰੌਲਾ ਪਾ ਦੇ ਜਾ ਕੇ, ਕਰ ਲਾ ਕੁਛ। ਆ ਜਿਹੜੀ ਰਹਿੰਦੀ ਖੂੰਦੀ ਉਹ ਵੀ ਪਟਾ ਦੂਗੀ ਉਹ।
ਗੱਲ ਤਾਂ ਵੀਰੇ ਤੇਰੀ ਸਹੀ ਆ ਓਏ।
ਉਹ ਹੋਰ
ਜੇ ਉਹਨੇ ਕਿਸੇ ਕਹਿਤਾ ਮਾੜਾ ਮੋਟਾ ਆ ਸਾਡੇ ਦਾ ਮੇਰਾ ਸਾਲਕਣਾ ਨਾ ਅੱਗ ਬੋਲਾ ਹੋ ਜੀ ਮੇਰੇ ਤੇ।
ਹਾਂ, ਤੂੰ ਕੱਲਾ ਨਹੀਂ ਮਰਦਾ, ਮੈਂ ਵੀ ਨਾਲ ਮਰੂ ਭਾਗੂਆ ਤੇਰੇ।
ਚੱਲ ਤੂੰ ਰੌਲਾ ਨਾ ਪਾਈ ਹੈ, ਮੈਂ ਜਾ ਕੇ ਦੇਖਦਾ ਮਾੜਾ ਜਿਹਾ ਉਧਰ ਕੀ ਸਮਾਚਾਰ ਹੈ।
ਹਾਂ,
ਇਹ ਚੋਦਾ ਹੋਰੇ ਸਿਆਪਾ ਖੜਾ ਹੋ ਗਿਆ।
ਮੇਰੇ ਸਾਲੇ ਦਾ ਮੇਰਾ ਵੀ ਜਲੂਸ ਕਢਵਾਊਗਾ ਇਹ ਤਾਂ। ਮੇਰੇ ਸਾਲੇ ਦਾ ਖਾਈ ਜਾਊ ਭਾਸਮਾ, ਫਿਰ ਅੰਦਰ ਅੱਗ ਲੱਗੀ ਰਹਿੰਦੀ ਆ ਕੁੜੀ ਚੋਦੇ ਦੇ।
ਉਹ ਭੱਜ ਕੇ ਵਗ ਜਾ।
ਕੁੱਤੀ ਤਾਂ ਖਰਾਬੀ ਸੋਹਣੀ ਐ, ਘਰੇ ਰੱਖਣ ਵਾਲੀ ਐ।
ਨਾ ਇੰਨੀ ਲੇਟ, ਪਾਣੀ ਦੀ ਵਾਰੀ ਤਾਂ 4 ਵਜੇ ਤੱਕ ਤੀ, ਟਾਈਮ ਤਾਂ 10 ਵੱਜ ਗਏ।
ਨਾ ਮੈਂ ਦਫ਼ਤਰ 'ਚ ਬੈਠਾ ਸੀ ਜਿਹੜਾ ਪੂਰਾ ਟਾਈਮ ਤੇ ਆਉਂਗਾ। ਹੁਣ ਬੰਦਾ ਗਿਆ ਹੋਇਆ ਲੇਟ ਫੇਟ ਤਾਂ ਹੋ ਹੀ ਜਾਂਦਾਗਾ। ਪਹਿਲਾਂ ਤਾਂ ਪਾਣੀ ਦੀ ਵਾਰੀ ਤੀ, ਜਦੋਂ ਉਹ ਬੰਦ ਹੋਏ ਨਾਲ ਦੀ ਨਾਲ ਲਾਈਟ ਆ ਗਈ, ਫਿਰ ਮੈਂ ਲਾਈਟ ਤੇ ਰਮਾਉਣ ਲੱਗ ਗਿਆ। ਨਾਲੇ ਤੁਸੀਂ ਮੇਰੀ ਗੱਲ ਸੁਣ, 9 ਵਜੇ ਪਏ ਨੇ, ਤੂੰ ਭੈਣ ਚੋਂ ਰੋਟੀ ਰਾਟੀ ਤਾਂ ਲੈ ਕੇ ਆ ਜਾਂਦੀ ਉੱਥੇ।
ਮੈਂ ਕਿੱਦਾਂ ਲੈ ਕੇ ਆ ਜਾਂਦੀ? ਮੈਂ ਤਾਂ ਲੰਗੜੀ ਲੰਗੜੀ ਨੇ ਮਸਾਂ ਮੱਝਾਂ ਬੰਨੀਆਂ, ਮੇਰੀ ਤਾਂ ਪਹਿਲਾਂ ਹੀ ਨਾੜ ਚੜ ਗਈ।
ਆਪਣੇ ਵਾਲਾ ਆਇਆ ਨਹੀਂ ਹਲੇ?
ਆਨੂੰ ਕੀ ਕੈਨੇਡਾ ਗਿਆ ਜਿਹੜਾ ਵੀਜ਼ਾ ਲਵਾ ਕੇ ਆਊ, ਧੱਕੇ ਖਾਂਦਾ ਫਿਰਦਾ ਹੋਣਾ ਜਨਾਨੀਆਂ ਪਿੱਛੇ।
ਇਹ ਭੈਣ ਦਾ ਯਾਰ ਅੱਡ ਲੈ, ਜਨਾਨੀ ਪਿੱਛੇ ਘਰ ਬਾਰ ਛੱਡ ਕੇ ਵਗ ਗਿਆ। ਇਹ ਭੈਣ ਦੇ ਯਾਰ ਐਂ ਤਾਂ ਦੇਖ ਲੈ, ਘਰੇ ਮਾੜਾ ਮੋਟਾ ਕੰਮ ਕੁੰਮ ਕਰ ਲੈ। ਮੈਂ ਦੱਸ ਸਾਲਾ ਕਿੱਧਰ ਕਿੱਧਰ ਹੋਵਾਂ। ਜਾਏ ਕਰ ਚਾਹ ਚੂ ਜੀ ਲਿਆ।
ਝੁਲਸ ਕੇ ਨਹੀਂ ਆਇਆ, ਕੈਨੀ ਚ ਦੁੱਧ ਤਾਂ ਦਿੱਤਾ ਤੀ।
ਮੇਰੇ ਸਾਲੀ ਦੇ ਕੱਲਾ ਦੁੱਧ ਹੀ ਪਤਾ, ਸੀਖਾਂ ਦੀ ਡੱਬੀ ਉਹ ਨਹੀਂ ਪਾਈ ਤੈਂ। ਉੱਥੇ ਭੈਣ ਚੋਦ ਦੀਆਂ ਲੱਕੜਾਂ ਗਿੱਲੀਆਂ ਹੋ ਗਈਆਂ, ਹੁਣ ਮੈਂ ਲੱਤਾਂ ਲਾਉਂਦਾ ਚੁੱਲ੍ਹੇ ਚੱਪਦੀਆਂ। ਆ ਫੜ ਦੁੱਧ ਤੇਰਾ, ਚੱਲ ਲਿਆ ਚਾਹ ਨਾਲੇ।
ਤਪਾ ਕੇ ਛੱਡਿਆ ਹੋਇਆ। ਲੈ ਆ ਗਿਆ ਕੋਲੇ ਕੱਛ ਕੇ, ਪਾਲੇ ਫੁੱਲਾਂ ਦੇ ਹਾਰ ਇਹਦੇ।
ਉਹ ਭਾਈ ਮਾੜਾ ਮੋਟਾ ਸਿਆਣੇ ਬੈਣੇ ਬੰਦੇ ਨੂੰ ਹੌਲੀ ਬੋਲ ਪਿਆ ਕਰ ਹੈ।
ਮੈਂ ਚੱਲ ਦੇਖਾਂ ਹੋਇਆ।
ਤੇਰੀ ਮਾਂ ਨੇ ਤੈਨੂੰ ਆਹੀ ਕੁਛ ਸਿਖਾਇਆ ਵੀ ਵੱਡਿਆਂ ਮੂਹਰੇ ਬੋਲੀ ਦਾ ਹੁੰਦਾ?
ਆ ਗਏ ਜਨਾਬ ਜੀ। ਕਿੱਧਰ ਨਿਕਲੇ ਦੀ ਕੱਲ ਦਾ ਤੂੰ ਹੈ?
ਉਹ ਭਾਈ ਮੈਂ ਤਾਂ ਸੁੱਖ ਦੀ ਸੁੱਖੀ ਤੀਕਾ ਵੀ ਤੇਰੀ ਬਹੂ ਕੋਲੇ ਨਿੱਕਾ ਨਿਆਣਾ ਹੋ ਜੇ। ਮੈਂ ਤਾਂ ਮਿੱਟੀ ਕੱਢਣ ਗਿਆ ਤੀ, ਉੱਥੇ ਹੋ ਗਿਆ ਲੇਟ, ਮੈਂ ਤਾਂ ਫਿਰ ਚੌਂਕੀ ਤੇ ਰਾਤ ਨੂੰ ਉੱਥੇ ਹੀ ਰਹਿ ਗਿਆ।
ਤੂੰ ਮਿੱਟੀ ਕੱਢਣ ਗਿਆ ਤੀ ਕਿ ਸਾਡੀ ਮਿੱਟੀ ਪਲੀਤ ਕਰਨ ਗਿਆ ਤੀ ਹੈ? ਨਾਲੇ ਜਿੰਨਾ ਚਿਰ ਤੂੰ ਆ ਨਾ ਇੱਥੇ ਘਰੇ, ਸਾਡੇ ਨਹੀਂ ਨਿੱਕਾ ਨਿਆਣਾ ਹੁੰਦਾ ਕੋਈ।
ਕਿਉਂ ਭਾਈ, ਮੈਂ ਕਿਹੜਾ ਨਿੱਕਾ ਨਿਆਣੇ ਦੇ ਮੂਹਰੇ ਟੰਬਾ ਲਾ ਰੱਖਿਆ ਮੂਹਰੇ?
ਆਹ ਸਾਲਾ ਟੰਬੇ ਤੋਂ ਘੱਟ ਹੈ? ਰਾਤ ਨੂੰ ਤਾਂ ਭੈਣ ਚੋਦ ਇਹਨੂੰ ਖੜਕਾਉਂਦਾ ਫਿਰੀ ਜਾਂਦਾ, ਅਸੀਂ ਕਿਹੜੇ ਵੇਲੇ ਸੋਈਏ? ਫਿਰ ਮੇਰੇ ਸਾਲੀ ਦੇ ਮਹੀਨਾ ਨਹੀਂ ਪੈਂਦਾ, ਕਦੇ ਵੱਡੀ ਸਾਲੀ ਕਦੇ ਛੋਟੀ ਸਾਲੀ। ਇਹਦੇ ਕਣੀ ਗੌਰ ਰੱਖਾਂ ਕਿ ਮੈਂ ਆਪਦੀ ਸਾਲੀ ਕਣੀ ਗੌਰ ਰੱਖਾਂ ਹੈ? ਜਦੋਂ ਭੈਣ ਦੇ ਯਾਰ ਦੀ 2 ਮਹੀਨੇ ਸਾਨੂੰ ਮਿਲੇ ਵੀ ਅਸੀਂ ਆਰਾਮ ਕਰਾਂਗੇ, ਉਦੋਂ ਮੇਰੇ ਸਾਲੀ ਦੀ ਇਹ ਨਿਕਲ ਗਈ। ਹੋਰ ਭੈਣ ਦਾ ਯਾਰ ਨਿਆਣਾ ਮੈਂ ਰਾਸ਼ਨ ਕਾਰਡ ਤੇ ਲਿਆਵਾਂ?
ਭਾਈ ਆਪਦੀਆਂ ਕਮੀਆਂ ਕਾਹਤੋਂ ਲੁਕਾਉਣਾ ਹੈ? ਜੇ ਕਮੀਆਂ ਪੇਸ਼ੀਆਂ ਤੇਰੇ 'ਚ ਨੇ, ਹੁਣ ਸਾਨੂੰ ਦੋਸ਼ ਤੂੰ ਸਾਨੂੰ ਦੇਈ ਜਾਂਦਾ ਹੈ।
ਬਕਵਾਸ ਨਾ ਕਰ ਓਏ। ਨਾਲੇ ਮੇਰੀ ਗੱਲ ਸੁਣ, ਅੱਜ ਘਰੇ ਰਹੀ। ਉਹ ਚਾਚੇ ਨੇ ਸੁਨੇਹਾ ਲਾਇਆ ਸੀਗਾ, ਕਹਿੰਦਾ ਜਿਹੜੀ ਗਹਿਣਿਆਂ ਦੀ ਜ਼ਮੀਨ ਛਡਾਉਣਗੇ ਅੱਜ ਆਪਣੇ ਤੋਂ, ਉੱਤੇ ਸਟਾਮ ਸਟੂਮ ਜਾ ਕਰ ਭਰਨਾ ਹੋਊਗਾ ਕਚਹਿਰੀਆਂ ਕਚੂਰੀਆਂ ਚ, ਨਾਲ ਤੂੰ ਚਾਹੀਦਾ ਤੇਰਾ ਗੂਠਾ ਗਾਠਾ ਜਿਹਾ ਲੱਗੂਗਾ।
ਹਜੇ ਕਣਕਾਂ ਦਾ ਵੱਢ ਲੈਣ ਦੇ ਨੂੰ ਕਦੇ ਪਹਿਲੀ ਸੁਣਾਉਣ ਲੱਗੇ।
ਅਗਲੇ ਦੀ ਆ ਯਾਰ, ਜਦੋਂ ਮਰਜ਼ੀ ਛਡਾਉਣਾ, ਤੈਨੂੰ ਕੀ ਲੈਣਾ? ਚੱਕ ਲਈ ਨਾਲੇ ਜਿਹੜਾ ਸਟਾਮ ਜਾਏਗਾ ਦੋਨਾਂ ਦਾ।
ਉਹ ਤਾਂ ਅਸ਼ਟਾਮ ਜਾਂ ਤਾਂ ਮੇਰੇ ਤੋਂ ਯਾਰ ਬੱਸ 'ਚ ਭੁੱਲ ਭੱਲ ਗਿਆ ਧਰ ਕੇ ਕਿਤੇ ਮੈਂ ਤਾਂ ਯਾਰ, ਮੈਨੂੰ ਲੱਗਦਾ ਢੰਗ ਜਾ।
ਨਾ ਐਂ ਕਿਵੇਂ ਭੁੱਲ ਗਿਆ ਉਹ ਤੂੰ? ਨਾਲੇ ਤੂੰ ਬੱਸ 'ਚ ਉਹਨੂੰ ਨਾਲ ਲੈ ਕੇ ਭਾਈ ਨੂੰ ਕੀ ਕਰਨ ਗਿਆ ਸੀ, ਦੱਸੀ ਮਾੜਾ ਮੈਨੂੰ।
ਉਹ ਮੈਨੂੰ ਐ ਤੀ ਯਾਰ ਵੀ ਘਰੇ ਤੂੰ ਹੁੰਦਾ ਨਹੀਂ ਹੈ, ਕਦੇ ਕੁਛ ਵਾਲਾ ਚੋਰ ਚੱਕਾ ਚੱਕ ਕੇ ਲੈ ਜੇ ਅਸ਼ਟਾਮ ਸਟੂਮ ਦੇ। ਉਹ ਕੰਜਰ ਦਾ ਕਿਤੇ ਮੈਂ ਬੱਸ 'ਚ ਧਰ ਕੇ ਭੁੱਲ ਗਿਆ। ਮੈਂ ਤਾਂ ਭੈਣ ਦਾ ਪੈਸੇ ਪੂਸੇ ਵੀ ਕੱਢ ਲਏ ਮੇਰੇ ਤਾਂ ਕਿਸੇ ਨੇ ਜੇਬ 'ਚ ਉੱਥੇ। ਮੈਂ ਤਾਂ ਭੈਣ ਦਾ ਉਹਦੇ ਟਰੈਲੀ ਤੇ ਚੜ੍ਹ ਕੇ ਆਇਆ।
ਉਹ ਫਿਰ ਹੁਣ ਕੀ ਕਰੀਏ, ਉਹ ਤਾਂ ਸੁਨੇਹਾ ਤੇ ਸੁਨੇਹਾ ਲਈ ਜਾਂਦੇ ਨੇ।
ਚੱਲ ਉਹਨੂੰ ਹਾਲੇ ਉਹਨੂੰ ਐ ਕਹਦੀ ਕਿ ਸਾਡੇ ਵਾਲਾ ਵੱਡਾ ਤਾਂ ਕਦੇ ਬਾਹਰ ਗਿਆ ਹੋਇਆ, ਕਦੇ ਬਿਮਾਰ ਮੂਰ ਹੋ ਰਿਹਾ, ਜਾਂ ਐ ਕਹਦੀ ਬਹਾਨਾ ਲਾ ਦੀ, ਜਾਂ ਕਦੇ ਅੱਖਾਂ ਉੱਖਾਂ ਤੋਂ ਘੱਟ ਦਿੰਦਾ, ਕੋਈ ਨਾ ਕੋਈ ਬਹਾਨਾ ਲਾ ਦੀ। ਹਾਲੇ ਹਫਤਾ 10 ਦਿਨ ਟਾਲ ਦੇ, ਫਿਰ ਉਹ ਦੇਖ ਲੈ ਕੋਈ ਜੇ ਬਣੂਗਾ ਢੰਗ ਬੰਦੇ ਦਾ। ਘਰੇ ਵੀ ਨਹੀਂ ਦਿੰਦੀ, ਕਿਤੇ ਗੁਸਲਖਾਨੇ 'ਚ ਤਾਂ ਨਹੀਂ ਵੜ ਰਹੀ। ਓ ਭਾਈ ਪ੍ਰੀਤ,
ਹਾਂ।
ਓ ਪ੍ਰੀਤ।
ਹਾਂ।
ਓ ਚਾਹ ਦੀ ਘੁੱਟ ਦਿਓ ਭਾਈ ਮੈਨੂੰ, ਠੰਡ ਜੀ ਹੋ ਰਹੀ ਹੈ।
ਲਿਆਉਣੀ ਆ। ਆ ਲੈ ਫੜ ਝੁਲਸਲਾ, ਗਰਮ ਹੈ, ਹੱਥ ਨਾ ਮਚਾ ਲਈ।
ਕੋਈ ਨਾ ਭਾਈ। ਉਹ ਭਾਈ ਤੇਰੀ ਭੈਣ ਨਹੀਂ ਆਈ ਮੁੜ ਕੇ?
ਆਉਣ ਜੋਗੀ ਛੱਡੀ ਆ।
ਛੱਡਣ ਨੂੰ ਭਾਈ ਮੈਂ ਕਿਹੜਾ ਕਹਾਂ ਉਹਦੇ ਭੂੰਡ ਲੜਾਤਾ ਹੈ।
ਭੂੰਡ ਲੜਾਤਾ, ਖਬਰੇ ਕਿਹੜੇ ਕਿਹੜੇ ਭੂੰਡ ਲੜਾਏ ਨੇ, ਕਿਹੜੇ ਕਿਹੜੇ ਮਣਕੇ ਲਾਏ ਨੇ ਉਹਨੂੰ।
ਉਹ ਭਾਈ ਫਿਰ ਹੁਣ ਅੱਕਿਆ ਬੰਦਾ ਹੋਰ ਕੀ ਕਰੇ ਹੈ? ਤੁਸੀਂ ਕਿਹੜਾ ਮੇਰੀ ਸੁਣਦੇ ਹੋ ਕੋਈ? ਤੈਨੂੰ ਕਿਹਾ ਸੀ ਭਾਈ ਮੇਰੀ ਵਿਚੋਲਣ ਬਣ ਜਾ, ਤੂੰ ਨਹੀਂ ਬਣੀ ਹੈਗੀ ਹੈ। ਕਿਹਾ ਸੀ ਭਾਈ ਮੈਂ ਤੈਨੂੰ ਪੈਂਡਲ ਪਾ ਦੂੰਗਾ।
ਪੈਂਡਲ ਪਾ ਦੂੰਗਾ, ਤੂੰ ਤਾਂ ਸੱਗੀ ਫੁੱਲ ਪਵਾਏਂਗਾ, ਪੈਂਡਲ ਕਾਹਨੂੰ?
ਉਹ ਕਾਹਨੂੰ ਭਾਈ, ਤੁਸੀਂ ਤਾਂ ਉਹੀ ਮੇਰੇ ਤੇ ਲੱਗਦੇ ਹੋ ਹੈ। ਚੰਗਾ ਐ ਤਾਂ ਪੁੱਛ ਤਾਂ ਲੈ ਤੇਰੀ ਭੈਣ ਨੂੰ ਵੀ ਪਹੁੰਚ ਗਈ ਕਿ ਪਹੁੰਚੀ ਨਹੀਂ ਉੱਥੇ ਪਿੰਡ।
ਮੈਂ ਨਹੀਂ ਪੁੱਛਦੀ, ਪਹੁੰਚੇ ਨਾ ਪਹੁੰਚੇ।
ਕਿਉਂ? ਤੇਰੀ ਫਿਰ ਵੀ ਮਾਂ ਜਿਹੀ ਭੈਣ ਹੈ ਕੋੜ ਨੇ, ਪੁੱਛ ਲੈ ਰਾਤ ਬਰਾਤੇ ਤੁਰੀ ਸੀ ਰੋ।
ਉਹ ਕਿਹੜਾ ਘੱਟ ਆ, ਉਹ ਵੀ ਤਾਂ ਮੇਰੀ ਸ਼ਰੀਕਣ ਬਣਨ ਨੂੰ ਫਿਰਦੀ ਆ। ਚੰਗਾ ਹੋਇਆ ਦਫਾ ਹੋਈ।
ਚੱਲ ਭਾਈ ਫਿਰ ਜੇ ਬਣਨ ਨੂੰ ਫਿਰਦਿਆ ਬਣਾ ਲੈ ਤੂੰ ਹੈ। ਸਮਝ ਦੋਨੇ ਭੈਣਾਂ ਵਧੀਆ ਰਿਹਾ ਕਰੋਗੀਆਂ ਇੱਥੇ, ਵਧੀਆ ਦਰੀਆ ਦੁਰੀਆ ਬੁਣ ਲਿਆ ਕਰੋਗੀਆਂ, ਖੇਸ ਖੂਸ ਬੁਣ ਲਿਆ ਕਰੋਗੀਆਂ ਹੈ। ਅੱਡਾ ਉੱਡਾ ਲਾ ਕੇ ਦੇ ਦੂੰਗਾ ਤੁਹਾਨੂੰ ਮੈਂ ਖੇਸ ਬੁਣਨ ਵਾਸਤੇ।
ਆਹੋ, ਜਿਹੜਾ ਹੁਣ ਅਸੀਂ ਚੱਜ ਦੇ ਰਹਿ ਰਹੇ ਆ। ਚੱਲ ਚਾਹ ਝੁਲਸਲਾ।
ਕੋਰ ਨੇ ਤੈਨੂੰ ਮੈਂ ਘੁੰਡ ਚੱਕਣ ਨੂੰ ਕਿਹਾ ਸੀ, ਤੂੰ ਤਾਂ ਜੰਮੀ ਸੰਗ ਵੀ ਚੱਕਤੀ ਹੈ। ਵੱਡੇ ਛੋਟੇ ਦਾ ਲਿਹਾਜ਼ ਹੀ ਨਹੀਂ ਕਰਦੀ ਕਿ ਕਿਵੇਂ ਬੋਲਣਾ ਕਿਵੇਂ ਨਹੀਂ। ਤੇਰੇ 'ਚ ਵੀ ਗਲਤੀ ਨਹੀਂ ਭਾਈ, ਸਾਡੇ ਵਾਲੇ 'ਚ ਵੀ ਕਣ ਕੰਡਾ ਹੈ ਨਹੀਂ ਕੰਜਰ ਦੇ 'ਚ। ਜੇ ਕਣ ਕੰਡਾ ਹੋਵੇ ਕਾਹਨੂੰ ਮੂਹਰੇ ਬੋਲੇ ਹੈ।
ਲੈ ਭੈਣ ਦੀ ਨੂੰ ਦੇ ਵੀ ਦਿੱਤਾ ਨੇਕੜੂ, ਮੈਨੂੰ ਸਾਲੀ ਧੜਕੇ ਦੇ ਨਹੀਂ ਘੁੱਟ ਚਾਹ ਦੇ ਦਿੱਤੀ। ਨੀ ਪ੍ਰੀਤ।
ਹਾਂ।
ਆ ਮੈਨੂੰ ਵੀ ਦੇ ਦੇ ਭੋਰਾ ਘੁੱਟ ਚਾਹ ਦੀ। ਆ ਬੇਲੇ ਬੰਦੇ ਨੂੰ ਤੁਸੀਂ ਕੌਲੇ ਭਰ ਭਰ ਦੇ ਦਿੰਦੇ ਹੋ ਚਾਹਾਂ ਦੇ।
ਲਿਆਈ।